ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ 1947 ਦੀ ਵੰਡ ਹੋਣੀ ਸੀ,
ਇੱਕ ਲਾਇਬ੍ਰੇਰੀ ਟੀਚਰ ਦੇ ਤੌਰ ਤੇ ਪ੍ਰਾਈਵੇਟ ਜੌਬ ਕਰਦੇ ਸੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਹੈਲਥ ਡਿਪਾਰਟਮੈਂਟ ਦੇ ਵਿੱਚ ਜੌਬ ਦਿੱਤੀ ਗਈ। ਉਸ ਤੋਂ ਬਾਅਦ ਉਹਨਾਂ ਨੂੰ 5-4 ਦਿਨ ਪਹਿਲਾਂ ਇੱਕ ਜੌਬ ਹੋਰ ਮਿਲੀ ਹੈ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਹੱਥ ਪਿੱਛੇ ਕਰੋ।
ਇਹ ਕੋਈ ਨਹੀਂ ਕਰਦਾ ਸੀ ਜਿਹੜਾ ਕਿ ਮਾਨ ਸਾਹਿਬ ਨੇ ਇਹ ਕੰਮ ਚੁੱਕਿਆ ਹੈ। ਸੋ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੱਕ 5 ਸਾਲ ਪੂਰੇ ਹੋਣਗੇ ਵੀ ਪੰਜਾਬ ਜਿਹੜਾ ਸਾਡਾ ਹੈਗਾ ਇਹ ਸੂਬਾ ਨਸ਼ਾ ਮੁਕਤ ਸੂਬਾ ਹੋਊਗਾ। ਮੈਂ ਵਾਅਦਾ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਸਾਥ ਇਸ ਲੋਕ ਭਲਾਈ ਪਾਰਟੀ, ਆਮ ਆਦਮੀ ਪਾਰਟੀ ਨੂੰ ਮਿਲੇਗਾ ਤੇ ਆਉਣ ਵਾਲੇ 20-25 ਸਾਲਾਂ 'ਚ ਇਹੀ ਸਰਕਾਰ ਚੱਲੇਗੀ। ਜੈ ਹਿੰਦ, ਜੈ ਪੰਜਾਬ।
ਇਹ ਲੋਕਾਂ ਦੀ ਸਰਕਾਰ ਹੈ, ਨਾ ਕਿ ਸਰਮਾਏਦਾਰਾਂ ਦੀ ਸਰਕਾਰ ਹੈ। ਇਹ ਜਿੰਨੇ ਕੰਮ ਇਹਨਾਂ ਨੇ 2.5-3 ਸਾਲਾਂ 'ਚ ਕੀਤੇ ਨੇ, ਪਿਛਲੇ 70 ਸਾਲਾਂ 'ਚ।
ਜੋ ਨਸ਼ੇ ਦਾ ਵਪਾਰ ਕਰਦੇ ਨੇ, ਨਸ਼ੇ ਦੇ ਤਸਕਰ ਨੇ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਵੀ ਮਾਨ ਸਾਹਿਬ ਉਹ ਪੂਰੀ ਇਮਾਨਦਾਰੀ ਨਾਲ, ਸਹੀ ਢੰਗ ਨਾਲ ਲੋਕਾਂ ਦੇ ਵਿੱਚ ਵਿਚਰ ਕੇ ਸਹੀ ਕੰਮ ਕਰਨਗੇ। ਦੋਸਤੋ, ਜਿੰਨਾ ਵੀ ਅੱਜ ਨਸ਼ਾ ਹੈ ਸਾਡੇ ਪੰਜਾਬ ਦੇ ਵਿੱਚ
ਲੀਲਾ ਸਮਾਪਤ ਕਰ ਦਿੰਦਾ। ਸੋ ਤੁਸੀਂ ਉਹਨਾਂ ਤੋਂ ਨਫ਼ਰਤ ਨਾ ਕਰੋ, ਉਹਨਾਂ ਨੂੰ ਮੋਟੀਵੇਟ ਕਰੋ, ਉਹਨਾਂ ਨੂੰ ਸਮਝਾਓ ਕਿ ਭਾਈ ਜੇ ਤੂੰ ਇਸ ਨਸ਼ੇ ਦੀ ਦਲਦਲ 'ਚ ਪੈ ਚੁੱਕਿਆ, ਅਸੀਂ ਤੇਰਾ ਸਾਥ ਦੇਵਾਂਗੇ।
ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਸ਼ਹਿਰ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਪਹਿਲਾਂ ਤਾਂ ਆਪਾਂ ਕਹਿ ਸਕਦੇ ਹਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਸੀ, ਉਹਦਾ ਇੱਕ ਬਹੁਤ ਵਧੀਆ ਰਿਜ਼ਲਟ ਵੀ ਮਿਲਿਆ ਪੰਜਾਬ ਦੇ ਵਿੱਚ। ਕਾਫੀ ਯਾਨੀ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਫੜੇ ਵੀ ਗਏ ਨੇ ਤੇ ਹੁਣ 31 ਤਰੀਕ ਤੋਂ ਬਾਅਦ ਕਹਿੰਦੇ ਸਨ ਵੀ ਇਹ ਯੁੱਧ ਜਿਹੜਾ ਖਤਮ ਹੋਣ ਜਾ ਰਿਹਾ, ਲੇਕਿਨ ਅੱਗੇ ਹੁਣ ਤੁਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਰੈਲੀਆਂ ਕਰ ਰਹੇ ਹੋ, ਇਹਨਾਂ ਦਾ ਕੀ ਅਸਲ ਮਕਸਦ ਕੀ ਹੈ ਜੀ?
ਪਿੰਡ ਦੇ ਵਿੱਚ ਅਸੀਂ ਜਾ ਕੇ ਜਿਹੜਾ ਯੁੱਧ ਨਸ਼ਾ ਦੇ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ ਮਾਨ ਸਾਹਿਬ ਦੇ ਦੁਆਰਾ, ਅਸੀਂ ਜਾ ਜਾ ਕੇ ਲੋਕਾਂ 'ਚ ਪ੍ਰਚਾਰ ਕਰ ਰਹੇ ਹਾਂ ਕਿ ਭਾਈ ਜੇ ਕੋਈ ਨਸ਼ਾ ਵੇਚਦਾ ਹੈ ਤਾਂ ਸਾਨੂੰ ਉਹਦਾ ਪਤਾ ਦੱਸੋ, ਜਿਹੜੀ ਤੁਹਾਡੀ ਆਇਡੈਂਟੀਟੀ ਹੈ ਅਸੀਂ ਗੁਪਤ ਰੱਖਾਂਗੇ ਤੇ ਜਿਹੜਾ ਨਸ਼ਾ ਤਸਕਰ ਹੈ ਉਹਨੂੰ ਸਾਡੀ ਇੱਕੋ ਹੀ ਵਾਰਨਿੰਗ ਹੈ ਕਿ ਜਾਂ ਤਾਂ ਪੰਜਾਬ ਛੱਡ ਦੇ, ਨਹੀਂ ਤਾਂ ਕਾਨੂੰਨ ਦੇ ਤਹਿਤ ਅਸੀਂ ਜਿਹੜਾ ਹੈ ਆਪਣਾ ਜੇਲ੍ਹ ਦੇ ਵਿੱਚ ਠੋਕਾਂਗੇ। ਉਸ ਤੋਂ ਬਾਅਦ ਜਿਹੜਾ ਬੰਦਾ ਕੋਈ ਨਸ਼ੇ ਦਾ ਆਦੀ ਹੈ, ਉਹਦੇ ਲਈ ਰੀਹੈਬ ਦੀ ਜਿਹੜੀ ਓਪਰਚੁਨਿਟੀ ਪ੍ਰੋਵਾਈਡ ਕੀਤੀ ਗਈ ਹੈ, ਨਸ਼ਾ ਛੁਡਾਊ ਕੇਂਦਰ ਖੋਲ੍ਹੇ ਗਏ ਆ, ਕਿਉਂਕਿ ਜਿਹੜਾ ਨਸ਼ਾ ਕਰਦਾ ਬੰਦਾ ਉਹ ਬਿਮਾਰ ਹੁੰਦਾ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਵੀ। ਉਸ ਨੂੰ ਦੁਬਾਰਾ ਸਮਾਜ ਦਾ ਇੱਕ ਵਧੀਆ ਵਿਅਕਤੀ ਬਣਾਉਣ ਲਈ ਜਿਹੜਾ ਡਾਕਟਰਾਂ ਦੀ ਸਾਨੂੰ ਲੋੜ ਪੈਂਦੀ ਹੈ, ਡਾਕਟਰ ਉਹਦੀ ਹੈਲਪ ਕਰਦੇ ਕਿ ਭਾਈ ਤੂੰ ਨਸ਼ਾ ਛੱਡ ਦੇ, ਕਾਉਂਸਲਿੰਗ ਵੀ ਕਰਦੇ ਆ, ਪਲੱਸ ਮੈਡੀਸਿਨ ਵੀ ਦਿੰਦੇ ਆ।
ਆਪਣੇ ਜੇ ਏਰੀਏ ਦੀ ਗੱਲ ਕੀਤੀ ਜਾਵੇ, ਪਾਤੜਾਂ ਦੇ ਵਿੱਚ ਵੀ ਨਸ਼ਾ ਜਿਹੜਾ ਛਡਾਊ ਦਾ ਕੇਂਦਰ ਜਿਹੜੇ ਕਿ ਇੱਦਾਂ ਦੇ ਖੁੱਲ੍ਹ ਚੁੱਕੇ ਨੇ, ਜਿਹੜੇ ਡਾਕਟਰਾਂ ਦੀ ਉੱਥੇ ਸਹਾਇਤਾ ਮਿਲੇਗੀ ਜਿਹੜੇ ਮਰੀਜ਼ ਹੈਗੇ ਨੇ?
ਹਾਂਜੀ, ਸਾਡੇ SMO ਸਾਹਿਬ ਸਾਡੇ ਕੋਲ ਆਏ ਹੋਏ ਆ, ਸਾਡੇ ਮੈਡੀਕਲ ਟੀਮ ਵੀ ਸਾਡੇ ਨਾਲ ਹੈ। ਉਹ ਬਕਾਇਦਾ ਜੇ ਕਿਸੇ ਨੂੰ ਕਾਉਂਸਲਿੰਗ ਦੀ ਲੋੜ ਹੈਗੀ ਹੈ ਜਾਂ ਕੋਈ ਬੰਦਾ ਜ਼ਿਆਦਾ ਐਡਿਕਟਡ ਹੈ ਤਾਂ ਉਹਦੀ ਹੈਲਪ ਉਹ ਕਰਦੇ ਹੁੰਦੇ ਆ। ਤੇ ਬਾਕੀ ਜਿਹੜਾ ਰਜਿੰਦਰਾ ਹਸਪੀਟਲ ਦੇ ਵਿੱਚ ਹੈ, ਸਪੈਸ਼ਲ ਇਹਦਾ ਇੱਕ ਅਲੱਗ ਤੋਂ ਵਿੰਗ ਬਣਾਇਆ ਗਿਆ ਜਿਹਦਾ ਨਾਂ ਰੱਖਿਆ ਯੁੱਧ ਨਸ਼ਿਆਂ ਦੇ ਵਿਰੁੱਧ। ਉਹਦੇ ਤਹਿਤ ਜਿਹੜਾ ਬੰਦਾ ਕੋਈ ਨਸ਼ੇ ਦਾ ਆਦੀ ਹੈ, ਉਹਦਾ ਇਲਾਜ ਕੀਤਾ ਜਾਵੇ।
ਤੇ ਹੋਰ ਲੋਕਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਲੋਕਾਂ ਨੂੰ ਇਹੀ ਮੈਸੇਜ ਕਰਨਾ ਚਾਹੁੰਦੇ ਹਾਂ ਕਿ ਦੇਖੋ, ਜਿਹੜੇ ਪਹਿਲਾਂ ਕੀ ਸੀਗਾ, ਜਿਹੜੇ ਆਪਣੇ ਪਿਛਲੀਆਂ ਸਰਕਾਰਾਂ ਨੇ ਆਪਦੇ ਕੁਝ ਕੁ ਪੈਸੇ ਦੇ ਲਾਲਚ ਕਰਕੇ ਜਿਹੜਾ ਨੌਜਵਾਨੀ ਦਾ ਘਾਣ ਕੀਤਾ, ਅਸੀਂ ਉਹ ਹੁਣ ਬੱਚਿਆਂ ਨੂੰ ਇੱਕੋ ਹੀ ਬੇਨਤੀ ਕਰਦੇ ਹਾਂ, ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ, ਭਾਈ ਨਸ਼ੇ 'ਚ ਕੁਝ ਨਹੀਂ ਪਿਆ ਹੋਇਆ, ਆਪਦੀ ਕੋਈ ਵਧੀਆ ਗੇਮ ਖੇਡੋ ਜਿਹਦੇ ਕਰਕੇ ਤੁਹਾਨੂੰ ਕੋਈ ਜੋਬ ਮਿਲੇ ਜਾਂ ਐਵੇਂ ਦੀ ਕੋਈ ਸਟੱਡੀ ਕਰੋ ਆਪਦੀ, ਕਿਉਂਕਿ ਸਰਕਾਰ ਹੈ ਜਿਹੜੀ ਬਿਨਾਂ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਜਿਹੜੀ ਨੌਕਰੀ ਦੇ ਰਹੀ ਹੈ।
ਬਿਲਕੁਲ
ਸੋ ਮੈਂ ਇਹੀ ਵਾਰ-ਵਾਰ ਬੇਨਤੀ ਕਰਦਾ ਕਿ ਹੋਰ ਬਹੁਤ ਫੀਲਡ ਨੇ ਜਿੱਥੇ ਤੁਸੀਂ ਆਪਦਾ ਜਿਹੜਾ ਪੈਸ਼ਨ ਹੈ ਉਹ ਚੂਜ਼ ਕਰ ਸਕਦੇ ਹੋ, ਆਪਦੀ ਕੋਈ ਓਪਰਚੁਨਿਟੀ ਐਵੇਂ ਤਰੀਕੇ ਨਾਲ ਗ੍ਰੈਬ ਕਰ ਸਕਦੇ ਹੋ, ਤੁਸੀਂ ਜ਼ਿੰਦਗੀ ਵਿੱਚ ਕੁਛ ਨਾ ਕੁਛ ਬਣ ਜਾਓ। ਇਹ ਨਸ਼ਾ ਜਿਹੜਾ ਇਹ ਸਿਰਫ ਇੱਕ ਸ਼ੋਰਟ ਟਾਈਮ ਹੈ। ਇਹ ਕੀ ਹੁੰਦਾ ਕਿ ਆਪਾਂ ਰਿਐਲਿਟੀ ਤੋਂ ਦੂਰ ਭੱਜਦੇ। ਜਿਹੜਾ ਬੰਦਾ ਰਿਐਲਿਟੀ ਤੋਂ ਦੂਰ ਭੱਜਦਾ, ਉਹ ਨਸ਼ੇ ਦਾ ਸੇਵਨ ਕਰਦਾ, ਉਹ ਰਿਐਲਿਟੀ ਨੂੰ ਐਕਸੈਪਟ ਨਹੀਂ ਕਰਦਾ।
ਬਿਲਕੁਲ
ਜਦੋਂ ਤੱਕ ਆਪਾਂ ਰਿਐਲਿਟੀ ਨੂੰ ਐਕਸੈਪਟ ਨਹੀਂ ਕਰਾਂਗੇ, ਉਦੋਂ ਤੱਕ ਆਪਣਾ ਕੁਝ ਨਹੀਂ ਬਣ ਸਕਦਾ। ਹੋਰ ਬਹੁਤ ਐਕਟੀਵਿਟੀਆਂ ਨੇ ਦੁਨੀਆ 'ਤੇ ਜਿਹੜੀ ਆਪਾਂ ਕਰ ਸਕਦੇ ਹਾਂ, ਨਸ਼ੇ ਤੋਂ ਬਿਨਾਂ ਬਹੁਤ ਕੁਛ ਹੈ ਜੀ। ਜ਼ਿੰਦਗੀ ਬਹੁਤ ਸੋਹਣੀ ਹੈ, ਰੱਬ ਨੇ ਇੱਕੋ ਜ਼ਿੰਦਗੀ ਦਿੱਤੀ ਹੈ, ਇਹਨੂੰ ਜੀਓ ਤੇ ਲੋਕਾਂ ਦੇ ਹਿੱਤ ਦੇ ਵਿੱਚ ਵਰਤੋ ਜ਼ਿੰਦਗੀ।
ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਮਨਜੀਤ ਕੌਰ ਹੈ।
ਜੀ।
ਹਾਂਜੀ।
ਤੇ ਹੁਣ ਤੁਹਾਨੂੰ ਕਿਹੜੀ ਜੋਬ ਲੱਗੀ ਹੈ ਔਰ ਤੁਸੀਂ ਜਿਹੜੀ ਜੋਬ ਲਈ ਹੈ ਉਹਦੇ ਵਿੱਚ ਤੁਹਾਨੂੰ ਕਿਸੇ ਦੀ ਸਿਫਾਰਸ਼ ਦੀ ਲੋੜ ਪਈ ਹੋਵੇ ਜਾਂ ਕਿਸੇ ਨੂੰ ਕੋਈ ਡਿਮਾਂਡ ਕੀਤੀ ਹੋਵੇ ਕੁਛ?
ਨਹੀਂ ਸਰ, ਬਿਲਕੁਲ ਨਿਰਪੱਖ ਕਵਾਂ ਤਾਂ ਮਤਲਬ ਕੋਈ ਵੀ ਪੱਖਪਾਤ ਨਹੀਂ ਹੋਇਆ ਹੈਗਾ, ਕੋਈ ਸਿਫਾਰਿਸ਼ ਨਹੀਂ ਸੀ ਕਿਤੇ, ਇੱਕ ਤਰ੍ਹਾਂ ਦਾ ਵੀ ਇੱਕ ਪੈਸਾ ਵੀ ਨਹੀਂ ਲੱਗਿਆ ਸਾਡਾ ਅਤੇ ਮਿਹਨਤ ਨਾਲ ਜੋਬ ਲਈ ਆ।
ਬਿਲਕੁਲ
ਅਤੇ ਇਹ ਪਹਿਲੀਆਂ ਸਰਕਾਰਾਂ ਸਰ ਕਿੱਦਾਂ ਹੁੰਦਾ ਸੀ ਕਿ 5-5 ਸਾਲ ਯੂਥ ਨੂੰ ਕੁਛ ਵੀ ਨਹੀਂ ਮਿਲਦਾ ਸੀਗਾ। 5 ਸਾਲ ਵੇਟ ਕਰਨ ਤੋਂ ਬਾਅਦ ਲਾਸਟ ਸਾਲ ਵੈਕੈਂਸੀਜ਼ ਆਊਟ ਹੁੰਦੀਆਂ ਸੀ, ਉਦੋਂ ਨੂੰ ਕੋਈ ਨਾ ਕੋਈ ਓਵਰ ਏਜ ਹੋ ਜਾਂਦਾ ਸੀ, ਸਭ ਦਾ ਮੋਰਲ ਡਾਊਨ ਹੋ ਜਾਂਦਾ ਸੀ। ਬਟ ਇਸ ਗੌਰਮੈਂਟ ਦੇ ਵਿੱਚ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਤੁਸੀਂ ਕੰਟੀਨਿਊਸ ਦੇਖ ਸਕਦੇ ਹੋ।
ਦੇਖ ਸਕਦੇ ਹਾਂ।
ਹਾਂਜੀ, ਮੇਰਾ ਬ੍ਰਦਰ ਹੈ, ਉਹਨੂੰ ਵੀ ਤੁਸੀਂ ਵੇਖਿਆ ਤਿੰਨ ਵਾਰ, ਮਤਲਬ ਉਹਦਾ ਹੁਣ ਥਰਡ ਡਿਪਾਰਟਮੈਂਟ ਹੈ ਅਤੇ ਹੁਣ ਉਹਨਾਂ ਨੂੰ ਇੱਕ ਜੋਬ ਹੋਰ ਲੱਗੀ ਹੈ, ਮੀਨਸ ਕਿ ਉਹਨਾਂ ਦੀ ਮਿਹਨਤ ਦਾ ਫਲ ਹੈ।
ਬਿਲਕੁਲ।
ਠੀਕ ਹੈ, ਜਿੰਨਾ ਕੋਈ ਮਿਹਨਤ ਕਰ ਰਿਹਾ ਓਨਾ ਉਹਨੂੰ ਫਲ ਮਿਲ ਰਿਹਾ। ਗੌਰਮੈਂਟ ਆਪਣੇ ਵੱਲੋਂ ਪੂਰਾ ਕੰਮ ਕਰ ਰਹੀ ਆ।
ਕਿਉਂਕਿ
ਇਹ 'ਚ ਮੇਰੇ ਹਿਸਾਬ 'ਚ ਤਾਂ ਬੋਲਣ ਦੀ ਵੀ ਜ਼ਰੂਰਤ ਨਹੀਂ, ਤੁਸੀਂ ਦੇਖ ਹੀ ਸਕਦੇ ਹੋ।
ਜਿਵੇਂ ਪਹਿਲਾਂ ਦੀਆਂ ਸਰਕਾਰਾਂ ਹੁੰਦੀਆਂ ਸਨ, ਉਹ ਕੁਝ ਪੈਸੇ ਵਗੈਰਾ ਦੇ ਕੇ ਜਾਂ ਕੁਝ ਰਿਸ਼ਵਤਾਂ ਦੇ ਕੇ ਲੱਗਦੇ ਸੀ, ਉੱਦਾਂ ਦੀ ਗੱਲ ਤਾਂ ਇਸ ਨਹੀਂ।
ਨਹੀਂ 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 ਸਰ, ਨਹੀਂ ਨਹੀਂ।
ਇਹ ਤਾਂ ਗੱਲ ਜੀ ਕਲੀਅਰ ਕੱਟ ਹੀ ਹੈ, ਕਿਉਂਕਿ ਜੇ ਆਪਾਂ ਗੱਲ ਕੀਤੀ ਜਾਵੇ ਇਸ ਵਾਰੀ ਮਾਨ ਸਰਕਾਰ ਦੇ ਵਿੱਚ ਜਿਹੜੀ ਜੋਬਸ ਮਿਲੀਆਂ ਨੇ ਉਹ ਤਾਂ ਅਨਲਿਮਟਿਡ ਮਿਲੀਆਂ ਨੇ, ਇਹਦੇ ਵਿੱਚ ਕੋਈ ਦੋ ਨਹੀਂ।
ਯੈਸ, ਈਵਨ ਹੁਣ ਵੀ ਚੱਲ ਰਹੀਆਂ ਨੇ। ਤੁਸੀਂ ਦੇਖੋ ਤਾਂ ਕਿੰਨੇ ਡਿਪਾਰਟਮੈਂਟ ਦੇ ਵਿੱਚ ਹਜੇ ਵੀ ਐਗਜ਼ਾਮਸ ਚੱਲ ਰਹੇ ਨੇਗੇ।
ਸਰਕਾਰ ਆਪਣੇ ਵੱਲੋਂ ਪ੍ਰੋਪਰ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਜਿੰਨਾ ਸ਼ਡਿਊਲ ਦੇਖੋਗੇ ਤੁਸੀਂ, ਗੌਰਮੈਂਟ ਆਪਣਾ ਪੂਰਾ ਫੁੱਲ 100% ਦੇ ਰਹੀ ਹੈ।
ਆਪਣੇ ਹਲਕੇ ਦੇ ਜਿਹੜੇ ਵਿਧਾਇਕ ਨੇ ਉਹਨਾਂ ਦਾ ਔਰ ਭਗਵੰਤ ਮਾਨ ਸਾਹਿਬ ਜੀ ਦਾ ਕਿੰਨਾ ਕੁ ਧੰਨਵਾਦ ਕਰਨਾ ਚਾਹੋਗੇ?
ਸਰ, ਬਹੁਤ ਬਹੁਤ ਧੰਨਵਾਦ ਹੈ। ਜੇ ਇਹ ਗੌਰਮੈਂਟ ਆਈ ਹੈ ਨਾ, ਹਲਕੇ ਦਾ ਵੀ ਵਿਕਾਸ ਹੋਇਆ, ਨੋ ਡਾਊਟ। ਹਲਕੇ ਦਾ ਵੀ ਸਰ ਬਹੁਤ ਵਧੀਆ ਮਤਲਬ ਮੈਨੇਜ ਕਰ ਰਹੇ ਆ ਅਤੇ ਗੌਰਮੈਂਟ ਤਾਂ ਆਪਣੇ ਵੱਲੋਂ ਪ੍ਰੋਪਰ ਕਰ ਹੀ ਰਹੀ ਹੈ। ਮੈਂ ਤਾਂ ਯੂਥ ਤਾਂ ਬਸ ਇਹੀ ਕਹੂੰਗੀ, ਦੇਖੋ, ਅਗਰ ਕਿਸੇ ਕੋਲ ਜੋਬ ਹੈਗੀ ਹੈ ਤਾਂ ਉਹਦੀ ਅਗਲੀ ਲਾਈਫ ਸੇਫ ਆ, ਠੀਕ ਹੈ? ਅਤੇ ਹੁਣ ਜੋਬ ਓਪਰਚੁਨਿਟੀ ਹੈਗੀ ਆ, ਠੀਕ ਹੈ? ਹੁਣ ਮੇਰੇ ਹਿਸਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੈ। ਠੀਕ ਹੈ, ਹਰ ਘਰ ਖੁਸ਼ੀ ਹੈ।
ਖੁਸ਼ ਹੋ?
ਹਾਂਜੀ।
Thank you. ਚਲੋ ਅਭੀ ਕਰ ਲੈ, ਕਰ ਲੈ, ਕਰ ਲੈ, ਕਰ ਕਰ ਜਾਂਦੇ ਹਾਂ। ਸਾਡੇ ਨਾਲ ਇਸ ਟਾਈਮ ਜਿਹੜੇ ਮੈਡੀਕਲ ਅਫਸਰ ਨੇ ਬਾਦਸ਼ਾਹਪੁਰ ਦੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਆਪਣਾ?
ਪੁਸ਼ਪਕ ਹੰਸ।
ਅੱਛਾ, ਤੇ ਇਹਦੇ ਬਾਰੇ ਕੁਝ ਜਾਣਕਾਰੀ ਦਿਓ। ਜਿਵੇਂ ਮੇਰੇ ਸਾਹਿਬ ਦੇ ਬੇਟਾ ਸਾਹਿਬ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਨਸ਼ਾ ਜ਼ਿਆਦਾ ਕਰਦੇ ਨੇ ਉਹਨਾਂ ਵਾਸਤੇ ਜਾਣੀ ਕਿ ਇੱਕ ਸਪੈਸ਼ਲ ਸੈਂਟਰ ਵੀ ਬਣਾਏ ਗਏ ਨੇ, ਉਹਨਾਂ ਦੀ ਮੈਡੀਸਿਨ ਦਾ ਪ੍ਰੋਪਰ ਪ੍ਰੋਗਰਾਮ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਜਿਹੜੀ ਨਸ਼ੇ ਦੀ ਸਪਲਾਈ ਹੈ, ਜਿਹੜੇ ਬਿਨਾਂ ਪ੍ਰਿਸਕ੍ਰਿਪਸ਼ਨਾਂ ਦੇ ਆਪਾਂ ਨੂੰ ਦਵਾਈਆਂ ਦੇ ਦਿੰਦੇ ਨੇ, ਸਭ ਤੋਂ ਪਹਿਲਾਂ ਤਾਂ ਉਹ ਬੰਦ ਕਰਾਉਣੀਆਂ ਪੈਣਗੀਆਂ। ਉਸ ਤੋਂ ਬਾਅਦ ਜੇ ਕੋਈ ਨਸ਼ੇ ਦੇ ਵਿੱਚ ਫਸ ਵੀ ਜਾਂਦਾ ਹੈਗਾ ਤਾਂ ਉਹ ਜੇ ਸਾਡੇ ਕੋਲ ਆਣਗੇ ਤਾਂ ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ।
ਵੀ ਇਹਦੇ ਵਿੱਚੋਂ ਨਿਕਲਣ ਦਾ ਇੱਕ ਹੱਲ ਹੈਗਾ, ਇਹ ਤਾਂ ਨਹੀਂ ਹੈਗਾ ਵੀ ਇਹਦੇ ਵਿੱਚੋਂ ਨਿਕਲਿਆ ਨਹੀਂ ਜਾ ਸਕਦਾ?
ਨਹੀਂ ਨਹੀਂ, ਆਪਾਂ ਕਦੇ ਕਦੇ ਵੀ ਕਿਸੇ ਨੂੰ ਵੀ ਨਸ਼ੇ ਤੋਂ ਬਾਹਰ ਕਿਸੇ ਵੀ ਟਾਈਮ ਕੱਢ ਸਕਦੇ ਹਾਂ। ਬਸ ਉਹ ਬੰਦੇ ਨੂੰ ਸਾਡੇ ਤੱਕ ਪਹੁੰਚਾਉਣਾ ਤਾਂ ਉਹਨਾਂ ਦਾ ਸਾਰੇ ਸਮਾਜ ਦਾ ਕੰਮ ਇਹ ਹੈ ਕਿ ਸਾਡੇ ਤੱਕ ਜਿਹੜੇ ਨਸ਼ੇ 'ਚ ਫਸ ਚੁੱਕੇ ਨੇ ਉਹ ਸਾਡੇ ਤੱਕ ਪਹੁੰਚਣ, ਤਾਂ ਅਸੀਂ ਉਹਨਾਂ ਦਾ ਹੱਲ ਕਰ ਸਕਦੇ ਹਾਂ।
ਤੇ ਹੁਣ ਜੇ ਆਪਾਂ ਆਪਣੇ ਏਰੀਏ ਦੀ ਗੱਲ ਕੀਤੀ ਜਾਵੇ, ਹੁਣ ਇੱਥੇ ਆਪਣੇ ਏਰੀਏ 'ਚ ਕਿੱਥੇ ਕਿੱਥੇ ਸੈਂਟਰ ਹੈਗੇ ਨੇ ਜਿੱਥੇ ਕੋਈ ਜਾਣ ਕੇ ਜਾ ਸਕਦੇ ਨੇ ਜਿਨ੍ਹਾਂ ਨੇ ਨਸ਼ਾ?
ਸਮਾਣਾ ਵੀ ਜਾ ਸਕਦੇ ਹਾਂ, ਬਾਦਸ਼ਾਹਪੁਰ ਵੀ ਜਾ ਸਕਦੇ ਹਾਂ, ਪਾਤੜਾਂ ਵੀ ਆਪਾਂ ਜਾ ਸਕਦੇ ਹੈਗੇ। ਤੇ ਬਾਕੀ ਜੇ ਹੋਰ ਡਾਕਟਰਾਂ ਦੀ ਵੀ ਜੇ ਆਪਾਂ ਨੂੰ ਲੋੜ ਪੈਂਦੀ ਹੈਗੀ ਤਾਂ ਹੋਰ ਵੀ ਤੈਨਾਤੀ 1000 ਡਾਕਟਰਾਂ ਦੀ ਮਾਨ ਸਰਕਾਰ ਕਰ ਰਹੀ ਹੈਗੀ, ਤਾਂ ਉਹਨਾਂ ਦੀ ਵੀ ਮਦਦ ਆਪਾਂ ਅੱਗੇ ਲੈ ਸਕਦੇ ਹਾਂ।
ਇਹ ਯਾਨੀ ਕਿ ਸਿਵਲ ਹਸਪੀਟਲ ਦੇ ਵਿੱਚ ਹੀ ਜਿਹੜੀ ਕਿ ਜਿਹੜਾ ਇਲਾਜ ਜਿਹੜਾ ਹੋਊਗਾ?
ਨਹੀਂ, ਕਮਿਊਨਿਟੀ ਹੈਲਥ ਸੈਂਟਰ 'ਚ ਵੀ ਹੈਗਾ ਇਹਦਾ ਇਲਾਜ। ਸਿਵਲ 'ਚ ਵੀ, ਹਾਂ।
ਅੱਛਾ, ਕਮਿਊਨਿਟੀ ਹੈਲਥ ਸੈਂਟਰ ਦੇ ਵਿੱਚ ਵੀ ਹੋਏਗਾ।
ਹਾਂਜੀ।
ਇਸ ਵਾਸਤੇ ਕੋਈ ਸਪੈਸ਼ਲ ਸਿਫਾਰਿਸ਼ ਜਾਂ ਕੋਈ ਕੁਝ ਹੋਰ ਕੋਈ ਡਾਕੂਮੈਂਟ ਜਾਂ ਕੁਝ?
ਨਹੀਂ ਨਹੀਂ, ਇਹ ਇਲਾਜ ਬਿਲਕੁਲ ਫ੍ਰੀ ਹੈ ਜੀ।
ਬਿਲਕੁਲ ਫ੍ਰੀ ਹੋਏਗਾ ਕੋਈ ਵੀ ਇੱਦਾਂ ਦੀ?
ਹਾਂਜੀ। ਬਸ ਬਸ ਤੁਹਾਡਾ ਜਿਹੜਾ ਸਮਾਜ ਦਾ ਕੰਮ ਇਹ ਹੈ ਕਿ ਸਾਡੇ ਤੱਕ ਮਰੀਜ਼ ਪਹੁੰਚਾਉਣਾ, ਬਾਕੀ ਅਸੀਂ ਪੂਰੀ ਆਪਦੀ ਤਾਕਤ ਲਾ ਦਾਂਗੇ ਮਰੀਜ਼ ਨੂੰ ਠੀਕ ਕਰਨ ਲਈ।
ਤੇ ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਇੱਕ ਮਰੀਜ਼ ਨੂੰ ਆਪਾਂ ਜੇ ਨਸ਼ੇ ਦੇ ਵਿੱਚੋਂ ਬਾਹਰ ਕੱਢਦੇ ਹਾਂ ਤਾਂ ਉਹਦੇ ਲਈ ਸਮਾਂ ਕਿੰਨਾ ਕੁ ਲੱਗੇਗਾ?
2-4 ਮਹੀਨੇ ਤਾਂ ਲੱਗ ਹੀ ਜਾਂਦੇ ਨੇ ਜੀ।
ਵੀ 2-4 ਮਹੀਨਿਆਂ ਦੇ ਵਿੱਚ ਬੰਦਾ ਪੂਰਾ ਪਰਫੈਕਟ ਹੋ ਸਕਦਾ ਹੈ?
ਹਾਂਜੀ।
ਚਾਹੇ ਉਹ ਚਿੱਟਾ ਜਾਂ ਕੋਈ ਵੀ ਨਸ਼ੇ ਦਾ ਆਦੀ ਹੈ।
ਹਾਂਜੀ, ਬਸ ਸਾਡੇ ਤੱਕ ਪਹੁੰਚਣਾ ਜ਼ਰੂਰੀ ਹੈ ਨਾ ਜੀ।
Thank you sir. ਸਾਡੇ ਨਾਲ ਇਸ ਟਾਈਮ ਬਲਵਿੰਦਰ ਸਿੰਘ ASI ਜਿਹੜੇ ਘੱਗੇ ਦੇ ਨੇ, ਉਹ ਵੀ ਇਸ ਟਾਈਮ ਮੌਜੂਦ ਨੇ। ਉਹਨਾਂ ਵੱਲੋਂ ਇੱਕ ਯਾਨੀ ਕਿ ਇੱਥੇ ਜਿਹੜੀ ਪਬਲਿਕ ਆਈ ਸੀ ਉਹਨਾਂ ਨੂੰ ਸਹੁੰ ਖਵਾਈ ਗਈ ਆ, ਤੇ ਆਪਾਂ ਉਹ ਵੀ ਪੁੱਛਦੇ ਆ ਇਹਨਾਂ ਨੂੰ ਕਿ ਉਹ ਜਿਹੜੀ ਸਹੁੰ ਖਵਾਈ ਸੀ ਕਿਸ ਵਾਸਤੇ ਖਵਾਈ ਗਈ ਸੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਮਿਸ਼ਨ ਬਣਾਇਆ ਸੀ ਯੁੱਧ ਨਸ਼ਿਆਂ ਵਿਰੁੱਧ।
ਬਿਲਕੁਲ।
ਪੰਜਾਬ ਸਰਕਾਰ ਵੱਲੋਂ ਇੱਕ ਹਰ ਇੱਕ ਪਿੰਡ ਬਾਈ ਪਿੰਡ, ਵਾਰਡ ਬਾਈ ਵਾਰਡ ਲੋਕਾਂ ਨੂੰ ਉਹਦਾ ਸਹਿਯੋਗ ਲੈਣ ਲਈ, ਲੋਕਾਂ ਨੂੰ ਸਮਝਾਉਣ ਲਈ ਵੀ ਪੁਲਿਸ ਦਾ ਸਾਥ ਦੇਣ ਔਰ
ਕਿ ਜਾਗਰੂਕ ਕਰਨ ਵਾਸਤੇ, ਹਾਂਜੀ, ਬਿਲਕੁਲ।
ਪੁਲਿਸ ਦੇ ਕੰਨ ਬਣਨ, ਅੱਖਾਂ ਬਣਨ ਤੇ ਸਾਡੀ ਇੱਕ ਸੇਫ ਐਪ ਹੈ, ਉਹਦੇ ਵੀ ਇਤਲਾਹ ਦੇ ਸਕਣ। ਤੇ ਸਾਰੇ ਹੀ ਮੈਂ ਕਹਿੰਦਾ ਵੀ ਆਪਣੇ ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਇਕਜੁੱਟ ਹੋ ਕੇ ਇਸ ਚੀਜ਼ ਨੂੰ ਬੜਾ ਉਹ ਕਰ ਰਹੇ ਨੇ ਵੀ ਵਾਕਈ ਹੀ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਮੁਕਤ ਬਣਾਇਆ ਜਾਵੇ ਪੰਜਾਬ।
ਯਾਨੀ ਕਿ ਲੋਕਾਂ ਦਾ ਸਹਿਯੋਗ ਪੂਰਾ ਮਿਲ ਰਿਹਾ ਆਪਾਂ ਨੂੰ, ਜੇ ਗੱਲ ਕੀਤਾ ਜਾਵੇ।
ਬਿਲਕੁਲ ਵੀ ਮਿਲ ਰਿਹਾ, ਔਰ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਦਿਨ ਰਾਤ ਜਿਹੜੀ ਮਿਹਨਤ ਕਰ ਰਹੀ ਹੈ।
ਬਿਲਕੁਲ।
ਔਰ ਜੇਕਰ ਕੋਈ ਨਸ਼ਾ ਕਰਦਾ ਵੀ ਹੈ ਤਾਂ ਉਹਨੂੰ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਦਾਖਲ ਕਰਾਉਂਦੇ ਆ, ਔਰ ਜੇਕਰ ਤੁਹਾਨੂੰ ਇਤਲਾਹ ਵੀ ਮਿਲਦੀ ਹੈ ਤਾਂ ਇਮੀਡੀਏਟਲੀ ਅਸੀਂ ਉਹਦੇ ਖਿਲਾਫ ਜਿਹੜੀ FIR ਦਰਜ ਕਰਦੇ ਹਾਂ। ਇਸੇ ਤਰ੍ਹਾਂ ਹੀ ਜੇਕਰ ਆਪਾਂ ਇਕਜੁੱਟ ਹੋ ਕੇ, ਸਭ ਤੋਂ ਸਾਡੀ ਅਪੀਲ ਲੋਕਾਂ ਨੂੰ ਹੈ ਵੀ ਪੁਲਿਸ ਦੇ ਕੰਨ ਬਣੋ, ਅੱਖਾਂ ਬਣੋ ਔਰ ਇਤਲਾਹ ਦਿਓ ਜਦੋਂ ਵੀ ਕੋਈ ਮਿਲਦੀ ਹੈ।
ਇਸ ਟਾਈਮ ਸਾਡੇ ਨਾਲ ਜਿਹੜੇ ਘੱਗਾ ਦੇ ਸ਼ਹਿਰੀ ਪ੍ਰਧਾਨ ਨੰਦ ਲਾਲ ਜੀ ਆਮ ਆਦਮੀ ਪਾਰਟੀ ਤੋਂ, ਉਹ ਵੀ ਸਾਡੇ ਨਾਲ ਮੌਜੂਦ ਨੇ, ਔਰ ਮਿੱਠੂ ਜੀ ਜਿਹੜੇ ਆਪਣੇ ਪ੍ਰਧਾਨ ਜੀ ਨੇ ਘੱਗਾ ਦੇ, ਉਹ ਵੀ ਮੌਜੂਦ ਨੇ, ਔਰ ਲਾਡੀ ਬਾਈ ਘੱਗਾ ਦੇ, ਉਹ ਵੀ ਸਾਡੇ ਨਾਲ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੇ ਅੱਜ MLA ਦੇ ਬੇਟਾ ਜੀ ਸਪੈਸ਼ਲ ਤੌਰ ਤੇ ਘੱਗੇ ਦੇ ਵਿੱਚ ਪਹੁੰਚੇ ਸੀ, ਅੱਜ ਕਿਸ ਮਕਸਦ ਨਾਲ ਪਹੁੰਚੇ ਸੀ ਔਰ ਕੀ ਕਾਰਨ ਸੀ?
ਸਰ, ਇਹਦਾ ਮੇਨ ਮਕਸਦ ਹੈ ਕਿਉਂਕਿ ਹਰ ਇਲੈਕਸ਼ਨ ਦੇ ਵਿੱਚ ਇਹ ਜਿਹੜਾ ਨਸ਼ਾ ਹੈ, ਇਹ ਮੁੱਦਾ ਬਣਾਇਆ ਜਾਂਦਾ ਸੀਗਾ। ਸਰਕਾਰਾਂ ਨੇ ਨਸ਼ੇ ਦੇ ਨਾਂ ਤੇ ਵੋਟਾਂ ਮੰਗੀਆਂ, ਜਿਵੇਂ ਅਕਾਲੀ ਦਲ ਸਰਕਾਰ ਬਣੀ, ਉਹਨਾਂ ਨੇ ਤੱਕੜੀ ਦੇ ਨਾਂ ਤੇ ਵੋਟਾਂ ਮੰਗੀਆਂ, ਪਰ ਉਹਦੇ ਕੀ ਕੀਤਾ? ਨਸ਼ਾ ਤੋਲਿਆ ਗਿਆ। ਪੰਜਾਬ ਦੇ ਵਿੱਚ ਪੰਜ ਦਰਿਆ ਵਗਦੇ ਸੀ ਤੇ ਇੱਕ ਛੇਵਾਂ ਦਰਿਆ ਪੰਜਾਬ ਦੀਆਂ ਮਾੜੀਆਂ ਸਰਕਾਰਾਂ ਨੇ ਵਗਾਇਆ ਨਸ਼ੇ ਦਾ।
ਬਿਲਕੁਲ।
ਸਾਡੀ ਉਹਦਾ ਕਾਰਨ ਕੀ? ਸਰਕਾਰਾਂ ਨਹੀਂ ਚਾਹੁੰਦੀਆਂ ਸੀ ਕਿ ਪੰਜਾਬ ਦੀ ਜਵਾਨੀ ਸਿਹਤਮੰਦ ਹੋਵੇ, ਨਸ਼ਿਆਂ ਤੋਂ ਰਹਿਤ ਹੋਵੇ, ਕਿਉਂਕਿ ਅਗਰ ਪੰਜਾਬ ਦੀ ਜਵਾਨੀ ਨਸ਼ਿਆਂ ਤੋਂ ਰਹਿਤ ਹੋਵੇਗੀ, ਸਿਹਤਮੰਦ ਹੋਵੇਗੀ, ਤਾਂ ਉਹ ਸਰਕਾਰਾਂ ਨੂੰ ਸਵਾਲ ਕਰੇਗੀ, ਉਹਨਾਂ ਤੋਂ ਰੁਜ਼ਗਾਰ ਮੰਗੇਗੀ। ਸਰਕਾਰਾਂ ਨਹੀਂ ਚਾਹੁੰਦੀਆਂ ਸੀ ਕਿ ਸਾਡੇ ਤੋਂ ਕੋਈ ਰੁਜ਼ਗਾਰ ਮੰਗੇ, ਸਾਡੇ ਗੁਲਾਮ ਬਣ ਕੇ ਰਹਿਣ ਸਰਕਾਰਾਂ ਚਾਹੁੰਦੀਆਂ ਸੀ ਪੰਜਾਬ ਦੀ ਜਵਾਨੀ ਦੇ ਲੋਕ। ਸੋ ਮਾਨ ਸਾਹਿਬ ਨੇ ਇਹ ਤਹੱਈਆ ਕੀਤਾ ਕਿ ਮੈਂ ਪੰਜਾਬ ਦੀ ਜਵਾਨੀ ਦਾ ਮੈਨੂੰ ਬੜਾ ਫਿਕਰ ਹੈ। ਪੰਜਾਬ ਦੇ ਲੋਕਾਂ ਨੇ 2022 ਦੇ ਵਿੱਚ ਪੰਜਾਬ ਦੀ ਜਨਤਾ ਨੇ CM ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਫਤਵਾ ਦਿੱਤਾ, 92 MLA ਜਿਤਾ ਕੇ ਦਿੱਤੇ। ਹੁਣ ਕਈ ਵਾਰ ਤੁਹਾਡੇ ਵਰਗੇ ਮੀਡੀਆ ਵਾਲੇ ਭਾਈ ਪੁੱਛਦੇ ਨੇ ਕਿ ਸਰਕਾਰ 3 ਸਾਲ ਕੀ ਕਰਦੀ ਰਹੀ? ਸਰਕਾਰ ਨੇ ਤਿਆਰੀ ਕੀਤੀ 3 ਸਾਲ ਕਿ ਇਹਨਾਂ ਨੌਜਵਾਨਾਂ ਨੂੰ ਨਸ਼ਿਆਂ ਵੱਲੋਂ ਮੋੜ ਕੇ ਕਿੱਥੇ ਲਿਜਾਇਆ ਜਾਵੇਗਾ। ਪਿੰਡਾਂ ਦੇ ਵਿੱਚ ਸਕੂਲ ਆਫ ਐਮੀਨੈਂਸ ਖੋਲ੍ਹੇ ਗਏ, ਛੋਟੇ ਸਕੂਲਾਂ ਦੀ ਜੋ ਦਿਸ਼ਾ ਉਹ ਸੁਧਾਰੀ ਗਈ, ਸਕੂਲਾਂ ਦੇ ਵਿੱਚ ਟੀਚਰ ਲਿਆਂਦੇ ਗਏ ਕਿਉਂਕਿ ਟੀਚਰਾਂ ਦੀ ਬੜੀ ਘਾਟ ਸੀ। ਨੌਜਵਾਨਾਂ ਵਾਸਤੇ ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਗਏ ਕਿ ਇਸ ਨਸ਼ੇ ਤੋਂ ਪ੍ਰੇਰਿਤ ਕਰਕੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਹੁਣ ਵਾਰੀ ਆਈ ਨਸ਼ਾ ਛਡਾਉਣ ਦੀ। ਮਾਨ ਸਰਕਾਰ ਨੇ ਇੱਕ ਪੀਲਾ ਪੰਜਾ ਚਲਾਇਆ ਹੋਇਆ। ਕਿਹਨਾਂ ਉੱਪਰ? ਜਿਨ੍ਹਾਂ ਨੇ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਕੀਤੀਆਂ, ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਦੀਆਂ ਲਾਸ਼ਾਂ ਦੇ ਉੱਪਰ ਮਹਿਲ ਬਣਾਏ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਲੁੱਟ ਕੇ ਵੱਡੇ ਵੱਡੇ ਬੰਗਲੇ, ਵੱਡੀਆਂ ਵੱਡੀਆਂ ਗੱਡੀਆਂ ਖਰੀਦੀਆਂ। ਅੱਜ ਸਮਾਂ ਉਹਨਾਂ ਬੰਗਲਿਆਂ ਨੂੰ ਢਾਇਆ ਜਾ ਰਿਹਾ, ਪੰਜਾਬ ਸਰਕਾਰ ਦਾ ਪੀਲਾ ਪੰਜਾ ਉਸ ਦੇ ਉੱਪਰ ਚਲਾਇਆ ਜਾ ਰਿਹਾ ਹੈ। ਸਾਨੂੰ ਵਿਸ਼ਵਾਸ ਹੈ ਕਿ ਮਾਨ ਸਾਹਿਬ ਨੂੰ ਪੰਜਾਬ ਦੀ ਜਵਾਨੀ ਦਾ ਫਿਕਰ ਹੈ। ਉਹਦੇ ਵਿੱਚ ਸਾਡੇ ਹਲਕੇ ਦੇ ਵਿੱਚ ਵੀ ਸਾਡੇ MLA ਸਾਹਿਬ ਤੇ ਉਹਨਾਂ ਦਾ ਪੂਰਾ ਪਰਿਵਾਰ ਤੇ ਸਾਡੀ ਟੀਮ ਦਿਨ ਰਾਤ ਮਿਹਨਤ ਕਰਨ ਲੱਗੀ ਹੋਈ ਹੈ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਆਪਣੇ ਹਲਕੇ ਨੂੰ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨਸ਼ਾ ਮੁਕਤੀ ਮੁਹਿੰਮ ਚੱਲੀ, ਅਸੀਂ ਵੀ ਨਸ਼ਾ ਮੁਕਤ ਹਲਕਾ ਬਣਾਵਾਂਗੇ। ਸਾਨੂੰ ਸਾਰੇ ਜੋ ਹਲਕੇ ਦੀ, ਸਾਨੂੰ ਪੂਰੇ ਪੰਜਾਬ ਦੇ ਇੱਕ ਇੱਕ ਮੈਂਬਰ ਦੀ ਸਾਨੂੰ ਜੋ ਸਹਿਯੋਗ ਦੀ ਲੋੜ ਹੈ, ਤੁਹਾਡੇ ਮੀਡੀਆ ਵਾਲਿਆਂ ਦੀ ਵੀ ਸਾਨੂੰ ਲੋੜ ਹੈ, ਪੁਲਿਸ ਪ੍ਰਸ਼ਾਸਨ ਦੀ ਲੋੜ ਹੈ, ਮੈਡੀਕਲ ਡਿਪਾਰਟਮੈਂਟ ਦੀ ਵੀ ਲੋੜ ਹੈ। ਇੱਕ ਗੁੜੀਆ ਸੜਕ ਸੁਰੱਖਿਆ ਫੋਰਸ ਦੇ ਵਿੱਚ ਤੈਨਾਤ ਹੈ, ਉਸ ਨੂੰ ਵੀ ਮਾਨ ਸਰਕਾਰ ਦੇ ਵਿੱਚ ਬਿਨਾਂ ਕਿਸੇ ਰਿਸ਼ਵਤ, ਬਿਨਾਂ ਕਿਸੇ ਸਿਫਾਰਸ਼ ਤੇ ਜੌਬ ਮਿਲੀ ਹੈ। ਉਸੇ ਦਾ ਇੱਕ ਭਰਾ, ਉਹਨੂੰ ਪਹਿਲਾਂ ਇੱਕ ਜੌਬ ਮਿਲੀ ਹੈਲਥ ਡਿਪਾਰਟਮੈਂਟ ਦੇ ਵਿੱਚ, ਉਹ ਤੇ ਚੱਲਦਿਆਂ ਉਸ ਨੂੰ ਇੱਕ ਜੌਬ ਮਿਲੀ ਬੈਂਕ ਕਲਰਕ ਦੀ, ਉਹਨੇ ਉਹ ਜੁਆਇਨ ਨਹੀਂ ਕੀਤੀ। ਹੁਣ ਉਸ ਨੂੰ ਤੀਸਰੀ ਜੌਬ ਮਿਲੀ ਹੈ ਲੇਬਰ ਇੰਸਪੈਕਟਰ ਦੀ। ਕੀ ਕਹੋਗੇ? ਮੈਂ ਪੰਜਾਬ ਦੀ ਜਨਤਾ ਨੂੰ ਪੁੱਛਣਾ ਚਾਹੁੰਦਾ ਕਿ ਇਹ ਰੁਜ਼ਗਾਰ ਦੇ ਮੌਕੇ ਪਹਿਲਾਂ ਨਹੀਂ ਮੁਹੱਈਆ ਕਰਾਏ ਜਾ ਸਕਦੇ ਸੀ? ਪਹਿਲਾਂ ਨਹੀਂ ਇਹ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਜਾ ਸਕਦਾ ਸੀ? ਪਹਿਲਾਂ ਨਹੀਂ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਕਰਵਾਏ ਜਾ ਸਕਦੇ? ਪਰ ਗੱਲ ਇੱਥੇ ਐਂਡ ਤੇ ਉਹੀ ਆ ਕੇ ਮੁੱਕਦੀ ਹੈ ਕਿ ਨਹੀਂ ਸੀ ਚਾਹੁੰਦੀਆਂ ਸਰਕਾਰਾਂ ਕਿ ਪੰਜਾਬ ਦੇ ਲੋਕ ਜਾਗਰੂਕ ਹੋਣ।
ਸਭ ਤੋਂ ਪਹਿਲਾਂ ਸੱਚਮੇਲ ਚੈਨਲ ਤੁਹਾਡੇ ਆਉਣ ਤੇ ਬਾਈ ਜੀ ਆਇਆਂ ਨੂੰ। ਜਿਹੜਾ ਭਰਵੇਂ ਹੁੰਗਾਰੇ ਦੀ ਗੱਲ ਆ ਬਾਈ, ਜਿਹੜੀ ਇਹ ਵਾਰਡ ਆ 2 ਨੰਬਰ, ਗੁਰੀ ਗੁਰਵਿੰਦਰ ਸਿੰਘ ਗੁਰੀ ਐਮਸੀ ਆ, ਸਾਡੇ ਬੜੇ ਟਾਈਮਾਂ, ਮਤਲਬ ਬਹੁਤ ਸਮੇਂ ਬਾਅਦ ਇੱਥੇ ਸਹਿਮਤੀ ਹੋਈ ਸੀ। ਇੱਕੋ ਬੰਦਾ, ਮਤਲਬ ਗੁਰੀ ਨੂੰ ਸਹਿਮਤੀ ਨਾਲ ਇੱਥੇ ਐਮਸੀ ਬਣਾਇਆ ਗਿਆ ਸੀ। ਅੱਜ ਵੀ ਜਿਵੇਂ ਮਾਨ ਸਰਕਾਰ ਦੀ, ਸਾਡੇ ਐਮਐਲਏ ਕੁਲਵੰਤ ਸਿੰਘ ਦੇ ਸੁਨੇਹੇ ਤੇ ਯੁੱਧ ਨਸ਼ੇ ਵਿਰੁੱਧ ਦਾ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਦੇਖਿਆ ਹੀ ਆ ਕਿੰਨਾ ਭਰਵਾਂ ਹੁੰਗਾਰਾ ਲੋਕ ਆਏ ਸੀਗੇ। ਗੱਲ ਕੀ ਹੈ, ਜਿਵੇਂ ਚਾਹੇ 12 ਦੀ ਇਲੈਕਸ਼ਨ ਹੈ, ਚਾਹੇ 17 ਦੀ, 22 ਦੀ, ਅੱਗੇ 27 ਵੀ ਆ ਰਹੀ ਹੈ, ਨਸ਼ੇ ਨੂੰ ਲੈ ਕੇ ਹਰ ਬੰਦਾ, ਮਤਲਬ ਹਰ ਸਰਕਾਰ ਆਪਣਾ ਆਪਣਾ ਦਾਅਵਾ ਵਾਅਦਾ ਕਰਦੀ ਹੈ। ਕੈਪਟਨ ਸਰਕਾਰ, ਆਪਾਂ ਨੂੰ ਪਤਾ, ਗੁਟਕਾ ਸਾਹਿਬ ਹੱਥ 'ਚ ਲੈ ਕੇ ਕੈਪਟਨ ਨੇ ਕਿਹਾ ਸੀ ਮੈਂ 4 ਮਹੀਨੇ 'ਚ ਨਸ਼ਾ ਖਤਮ ਕਰ ਦੂੰ, ਹਨਾ। ਪਰਮਾਤਮਾ ਨੇ ਦੇਖਿਆ ਹੀ ਆ, ਉਹ ਵਾਅਦਾ ਨਹੀਂ ਪੂਰਾ ਹੋਇਆ ਤਾਂ ਉਹਨਾਂ ਨਾਲ ਕਿਵੇਂ ਅੱਜ ਉਹ ਕਿੱਥੇ ਖੜੇ ਆ। ਹੁਣ ਜਿਹੜੀ ਗੱਲ ਮੇਨ ਹੈ ਆ, ਪਹਿਲਾਂ ਸਰਕਾਰਾਂ ਜੇ ਕਰਦੀਆਂ ਵੀ ਸੀ ਨਾ, ਜਿਹੜਾ ਕੋਈ ਮਤਲਬ ਕੋਈ ਵਿਚਾਰਾ ਕਿਸੇ ਪਿੱਛੇ ਲੱਗ ਕੇ ਕਿਸੇ ਦਾ ਬੱਚਾ ਨਸ਼ਾ ਕਰਦਾ, ਉਹ ਤੇ ਪਰਚਾ ਦਿੱਤਾ ਜਾਂਦਾ ਸੀ ਜਾਂ ਉਸ ਨੂੰ ਫੜਿਆ ਜਾਂਦਾ ਸੀਗਾ, ਕੋਈ ਪਹਿਲੀ ਵਾਰ ਕਰ ਰਿਹਾ ਕੋਈ, ਕਿਉਂਕਿ ਮਾਨ ਸਰਕਾਰ ਨੇ ਜਿਹੜਾ ਕੋਈ ਤਸਕਰ ਹੈ ਜਾਂ ਜਿਹਨੇ ਕਰੋੜਾਂ ਰੁਪਈਆਂ ਦੀ ਜਾਇਦਾਦ ਖੜੀ ਕਰੀ ਹੈ, ਉਹਨੂੰ ਹੱਥ ਪਾਇਆ। ਇਹ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ। ਦੇਸ਼ ਆਜ਼ਾਦ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਵੀ ਘਰ ਢਾਏ ਗਏ, ਚਾਹੇ ਕਿਸੇ ਦੇ ਕਾਰਖਾਨੇ ਨੇ, ਕਿਸੇ ਦੀ ਥਾਰ ਗੱਡੀਆਂ ਨੇ, ਕੁਝ ਵੀ ਹੈ, ਇਹ ਸਿਰਫ ਮਾਨ ਸਰਕਾਰ ਨੇ ਸੀਜ਼ ਕਰੀ ਹੈ।
ਪਹਿਲੀ ਵਾਰੀ ਯਾਨੀ ਕਿ
ਇਸ ਨੂੰ ਦੇਖ ਕੇ ਸਮਝਦਾਰ ਨੇ ਜਾਂ ਪੰਜਾਬ ਛੱਡ ਦੇਣਗੇ ਜਾਂ ਜੇਲ੍ਹਾਂ 'ਚ ਚਲੇ ਜਾਣਗੇ। ਬਾਕੀ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ ਵੀ ਇਸ ਕੋਹੜ ਚੋਂ ਨਿਕਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।